ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਨਾ ਇੱਕ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਨਾ ਇੱਕ ਆਪਣਾ ਯੂ ਨਵਾਂ YouTube channel open ਕੀਤਾ ਵਾ, ਜਿਹਦਾ ਨਾਮ ਹੈਗਾ ਵਾ ਰੀਅਲ ਲਾਈਫ ਟੋਕ। ਸੋ ਮੈਂ ਕਹਿੰਦਾ ਵੀ ਮੈਂ ਚਾਹੁੰਦਾ ਵੀ ਮਤਲਬ ਜਿਹੜੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਪਏ ਨੇ, ਜਾਂ ਤੁਹਾਡੇ ਨਾ ਆਲੇ ਦੁਆਲੇ ਜਾਂ ਤੁਹਾਡਾ ਕੋਈ ਜਾਣਕਾਰ ਹੋਏਗਾ, ਜਾਂ ਤੁਹਾਡਾ ਕੋਈ ਦੋਸਤ ਹੋਏਗਾ, ਜਾਂ ਤੁਹਾਡੇ ਘਰ ਦੇ ਵਿੱਚੋਂ ਹੀ ਕੋਈ ਮੈਂਬਰ ਐਸਾ ਹੋਵੇਗਾ ਜਿਹਨੇ ਮਤਲਬ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਵੱਖਰਾ ਕੀਤਾ ਹੋਵੇ, ਜਿਹਨੇ ਯਾਨੀ ਕਿ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਵੇ ਅਤੇ ਉਹ ਆਪਣੇ ਮਤਲਬ ਵੀ ਗੋਲ ਤੱਕ ਪਹੁੰਚਿਆ ਹੋਵੇ, ਉਹਨੇ ਬਹੁਤ ਜ਼ਿਆਦਾ ਮਤਲਬ ਵੀ ਸਟਰਗਲ ਕੀਤਾ ਹੋਵੇ, ਵੀ ਮੈਂ ਉਹ ਇਹੋ ਜਿਹੇ ਲੋਕਾਂ ਨੂੰ ਨਾ ਮਤਲਬ ਵੀ ਅੱਗੇ ਲੈ ਕੇ ਆਉਣਾ ਚਾਹੁੰਦਾ ਵੀ ਯਾਨੀ ਕਿ ਮੈਂ ਉਹਨਾਂ ਦਾ ਇੱਕ podcast ਵਾਲਾ ਸਿਸਟਮ ਸ਼ੁਰੂ ਕੀਤਾ ਵਾ, ਜਿਹੜੇ ਚੈਨਲ ਦਾ ਨਾਂ ਹੈਗਾ ਰੀਅਲ ਲਾਈਫ ਟੋਕ। ਉਹ ਚੈਨਲ ਦਾ ਮੇਰਾ ਨਾਂ ਹੈਗਾ। ਵੀ ਮੈਂ ਚਾਹੁੰਦਾ ਵੀ ਮਤਲਬ ਵੀ ਹਰ ਇੱਕ ਇਨਸਾਨ ਆ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕੀਤਾ ਵਾ ਅਤੇ ਉਹ ਮਤਲਬ ਵੀ ਆਵੇ, ਮਤਲਬ ਵੀ ਜਿਹੜੀ ਵੀ ਉਹਦੀ ਜ਼ਿੰਦਗੀ ਦਾ ਸੰਘਰਸ਼ ਆ, ਜੋ ਵੀ ਉਹਨੇ ਸੰਘਰਸ਼ ਕੀਤਾ ਵਾ, ਮਤਲਬ ਵੀ ਉਹ ਆਪਣਾ ਮਤਲਬ ਵੀ ਸੰਘਰਸ਼ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ। ਉਹ ਮਤਲਬ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਛ ਕਰਕੇ ਮਤਲਬ ਵੀ ਮੈਂ ਅੱਗੇ ਤੱਕ ਵਧਿਆ ਵਾਂ, ਯਾਨੀ ਕਿ ਇੱਕ ਮੋਟੀਵੇਸ਼ਨਲ ਸਟੋਰੀ ਟਾਈਪ ਹੀ ਹੋ ਜਾਏਗਾ। ਅਤੇ ਇੱਕ ਉਹਦੇ ਵਿੱਚ ਮੈਂ ਹੋਰ ਵੀ ਲੋਕ ਐਡ ਕੀਤੇ ਨੇ ਜੀ, ਕਿ ਮੰਨ ਕੇ ਚੱਲੋ ਜੇ ਹਰ ਇੱਕ ਇਨਸਾਨ ਦਾ ਨਾ ਮਤਲਬ ਵੀ ਵੱਖਰਾ ਵੱਖਰਾ ਮਤਲਬ ਵੀ ਕਾਰੋਬਾਰ ਹੁੰਦਾ ਵਾ, ਕੋਈ ਬਿਜ਼ਨਸਮੈਨ ਦਾ, ਕੋਈ ਗੌਰਮੈਂਟ ਜੋਬ ਕਰਦਾ, ਕੋਈ ਪ੍ਰਾਈਵੇਟ ਜੋਬ ਕਰਦਾ, ਚਾਹੇ ਉਹ ਹਾਊਸ ਵਾਈਫ ਆ, ਕਿਉਂਕਿ ਦੇਖੋ ਹਰ ਇੱਕ ਇਨਸਾਨ ਦੀ ਲਾਈਫ ਵੱਖਰੀ ਵੱਖਰੀ ਆ। ਜੇ ਹਾਊਸ ਵਾਈਫ ਆ ਤਾਂ ਉਹਦੀ ਲਾਈਫ ਵੱਖਰੀ ਆ, ਅਗਰ ਗੌਰਮੈਂਟ ਜੋਬ ਕਰਦਾ ਇਨਸਾਨ ਉਹਦੀ ਲਾਈਫ ਵੱਖਰੀ ਹੁੰਦੀ ਆ, ਅ ਜਿਹੜੇ ਮਰਜ਼ੀ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਹੋਵੇ ਉਹ ਹਰ ਇੱਕ ਇਨਸਾਨ ਦੀ ਮਤਲਬ ਵੀ ਲਾਈਫ ਵੱਖਰੀ ਹੁੰਦੀ ਆ। ਚਾਹੇ ਉਹ ਸਟੂਡੈਂਟ ਆ, ਸਟੂਡੈਂਟ ਦੀ ਲਾਈਫ ਵੱਖਰੀ ਹੁੰਦੀ ਆ, ਕਾਲਜ ਦੀ ਲਾਈਫ ਵੱਖਰੀ ਹੁੰਦੀ ਆ। ਉਹ ਹਰ ਇੱਕ ਯਾਨੀ ਕਿ ਜੇ ਮਤਲਬ ਵੀ ਜਿੰਨੇ ਵੀ ਇਨਸਾਨ ਨੇ ਹਰ ਇੱਕ ਬੰਦੇ ਦੀ ਮਤਲਬ ਵੀ ਲਾਈਫ ਵੱਖਰੀ ਹੁੰਦੀ ਆ। ਮੈਂ ਚਾਹੁੰਦਾ ਵੀ ਯਾਰ ਮੈਂ ਨਾ ਇਹੋ ਜਿਹੇ ਲੋਕਾਂ ਨਾਲ ਮਤਲਬ ਵੀ podcast ਕਰਾਂ, ਉਹਨਾਂ ਦੀਆਂ ਇਹੋ ਜਿਹੀਆਂ ਮਤਲਬ ਵੀ ਸਟੋਰੀਆਂ ਇਕੱਠੀਆਂ ਕਰਾਂ ਅਤੇ ਮਤਲਬ ਵੀ ਮੈਨੂੰ ਮਤਲਬ ਵੀ ਮੈਂ ਉਹ ਚੀਜ਼ਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ। ਅਗਰ ਮੈਨੂੰ ਉਹਨਾਂ ਵਿੱਚੋਂ ਕਿਸੇ ਦੀ ਭੈਣ ਭਰਾ ਦੀ ਮੈਨੂੰ ਸਟੋਰੀ ਵਧੀਆ ਵੀ ਲੱਗੂਗੀ ਤਾਂ ਮੈਂ ਸੋਚ ਰਿਹਾ ਵੀ ਮੈਂ ਉਹਦੇ 'ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਾਂਗਾ, ਫਿਲਮ ਬਣਾਉਣ ਦੀ ਵੀ ਕੋਸ਼ਿਸ਼ ਕਰਾਂਗਾ। ਵੀ ਆਪਾਂ ਜ਼ਿਆਦਾ ਵੱਡੀ ਨਹੀਂ ਕਹਿ ਸਕਦੇ ਕਿ ਫਿਲਮ, ਮਤਲਬ ਮੰਨ ਕੇ ਚਲੋ ਆਪਾਂ ਫਿਲਮ ਬਣਾਵਾਂਗੇ, YouTube channel ਦੇ ਉੱਤੇ ਹੀ ਆਪਾਂ ਰਿਲੀਜ਼ ਕਰਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮੈਂ ਇੱਕ ਫਿਲਮ ਮੇਕਰ ਵੀ ਹਾਂ, ਯਾਨੀ ਕਿ ਮੈਂ ਫਿਲਮ ਡਾਇਰੈਕਟਰ ਵੀ ਹਾਂ, ਮੈਂ ਫਿਲਮ ਮੇਕਿੰਗ ਦਾ ਮੈਂ ਕੋਰਸ ਕੀਤਾ ਹੋਇਆ ਵਾ। ਮੈਂ ਚਾਹੁੰਦਾ ਵੀ ਅਗਰ ਮੈਨੂੰ ਉਹਦੇ ਵਿੱਚ ਕਿਸੇ ਦੀ ਭੈਣ ਭਰਾ ਦੀ ਮੈਨੂੰ ਸਟੋਰੀ ਵਧੀਆ ਲੱਗੇਗੀ, ਅਗਰ ਤੁਹਾਡੇ ਵਿੱਚੋਂ ਕਿਸੇ ਦੀ ਸਟੋਰੀ ਵਧੀਆ ਹੈਗੀ ਆ, ਤੁਸੀਂ ਮੇਰੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਨਾ ਫੋਨ ਕਰਕੇ ਆਪਣੀ ਸਟੋਰੀ ਤੁਸੀਂ ਸਾਂਝੀ ਕਰ ਸਕਦੇ ਹੋ। ਅਗਰ ਮੈਨੂੰ ਸਟੋਰੀ ਤੁਹਾਡੀ ਵਧੀਆ ਲੱਗੇਗੀ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਮੈਂ ਬਹੁਤ ਜਲਦੀ ਉਹ 'ਤੇ ਇੱਕ ਫਿਲਮ ਬਣਾਉਣ ਦੀ ਵੀ ਕੋਸ਼ਿਸ਼ ਕਰਾਂਗਾ। ਜਿਹੜਾ ਪਹਿਲੀ ਚੀਜ਼ ਆਪਣੀ ਉਹ ਹੈਗੀ podcast, ਵੀ ਮੈਂ podcast ਸ਼ੁਰੂ ਕਰਨ ਜਾ ਰਿਹਾ ਵਾ। ਮਤਲਬ ਵੀ ਹਰ ਇੱਕ ਇਨਸਾਨ ਦਾ, ਚਾਹੇ ਉਹ ਬੱਸ ਡਰਾਈਵਰ ਆ, ਚਾਹੇ ਬੱਸ ਕੰਡਕਟਰ ਆ, ਚਾਹੇ ਡਾਕਟਰ ਆ, ਹੈ ਨਾ, ਚਾਹੇ ਨਰਸ ਆ, ਕੋਈ ਵੀ ਆ, ਕਿਸੇ ਵੀ ਤਰ੍ਹਾਂ ਦਾ ਵਾ, ਮਤਲਬ ਵੀ ਹਰ ਇੱਕ ਇਨਸਾਨ ਦੀ ਜਿਹੜੀ ਲਾਈਫ ਦਾ ਐਕਸਪੀਰੀਅੰਸ ਆ ਮੈਂ ਉਹ ਲੋਕਾਂ ਤੱਕ ਲੈ ਕੇ ਆਉਣਾ ਚਾਹੁੰਦਾ ਵਾਂ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਹੈਗਾ ਵਾ, ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਤੁਸੀਂ ਮੇਰੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਆਪਣਾ ਮੈਸੇਜ, ਤਾਂ ਤੁਸੀਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਨਹੀਂ ਵੀ ਕਰਨਾ ਚਾਹੁੰਦੇ ਤਾਂ ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਤੁਹਾਨੂੰ ਜਾਣਦੇ ਹੋਣਗੇ, ਮਤਲਬ ਤੁਹਾਨੂੰ ਪਤਾ ਹੀ ਹੋਏਗਾ ਵੀ ਯਾਰ ਉਹ ਬੰਦੇ ਨੇ ਮਤਲਬ ਵੀ ਆਪਣੀ ਜ਼ਿੰਦਗੀ ਦੇ ਵਿੱਚ ਮਤਲਬ ਵੀ ਸਕਸੈਸ ਹੋਣ ਵਾਸਤੇ ਬਹੁਤ ਮਤਲਬ ਵੀ ਮਿਹਨਤ ਕੀਤੀ ਆ, ਵੀ ਤਾਂ ਬੰਦਾ ਅੱਜ ਇੰਨੀ ਮਿਹਨਤ ਕਰਕੇ ਉਸ ਲੈਵਲ ਤੱਕ ਪਹੁੰਚਿਆ ਵਾ। ਜਾਂ ਹਰ ਇੱਕ ਬੰਦੇ ਦੀ ਅਲੱਗ ਕਹਾਣੀ ਆ। ਅਗਰ ਤੁਸੀਂ ਚਾਹੁੰਦੇ ਵੀ ਉਹ ਬੰਦਾ ਤੋਂ ਮੇਰੇ ਤੱਕ ਪਹੁੰਚੇ ਤਾਂ ਤਾਂ ਵੀ ਤੁਸੀਂ ਪਲੀਜ਼ ਮੇਰੇ ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਜਾਂ ਫਿਰ ਤੁਸੀਂ ਉਹਨਾਂ ਨੂੰ ਜਿਹੜਾ ਮੇਰਾ ਇਹ ਨੰਬਰ ਆ ਤੁਸੀਂ ਉਹਨਾਂ ਤੱਕ ਪਹੁੰਚਾ ਦਿਓ, ਜਾਂ ਫਿਰ ਤੁਸੀਂ ਮੇਰੀ ਇਸ ਵੀਡੀਓ ਨੂੰ ਉਹਨਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋ ਜੀ। ਮੈਂ ਕਹਿੰਦਾ ਵੀ ਜਿਹੜਾ ਉਹ ਛੋਟਾ ਜਿਹਾ ਉਪਰਾਲਾ ਵਾ ਮਤਲਬ ਵੀ ਬਹੁਤ ਬਹੁਤ ਵਧੀਆ ਹੋਏਗਾ, ਲੋਕਾਂ ਨੂੰ ਉਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਮੈਂ ਇਹ ਕੋਸ਼ਿਸ਼ ਆ ਜਿਹੜੀ ਛੋਟੀ ਜਿਹੀ ਮੈਂ ਸ਼ੁਰੂ ਕਰਨ ਜਾ ਰਿਹਾ ਜੀ। ਸੋ ਮੈਨੂੰ ਤੁਹਾਡੇ ਸਾਰਿਆਂ ਦੇ ਉੱਤੇ ਬਹੁਤ ਜ਼ਿਆਦਾ ਮਾਣ ਆ ਵੀ ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਮੇਰਾ ਇਸ ਸੀਰੀਜ਼ ਨੂੰ ਸ਼ੁਰੂ ਕਰਨ ਦੇ ਵਿੱਚ ਮੇਰਾ ਜ਼ਰੂਰ ਤੁਸੀਂ ਸਾਥ ਦਿਓਗੇ, ਆਪਣਾ ਤੁਸੀਂ ਯੋਗਦਾਨ ਪਾਓਗੇ ਜੀ। ਸੋ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਤੁਸੀਂ ਸ਼ੇਅਰ ਕਰੋ, ਤਾਂ ਜੋ ਜਿਹੜੀ ਆਪਾਂ ਨਵਾਂ podcast ਆਪਾਂ ਸ਼ੁਰੂ ਕੀਤਾ ਵਾ ਰੀਅਲ ਲਾਈਫ ਟੋਕ, ਵੀ ਜਿਹਦੇ ਵਿੱਚ ਮਤਲਬ ਵੀ ਆਪਾਂ ਰੀਅਲ ਲਾਈਫ, ਕਿਉਂਕਿ ਤੁਸੀਂ podcast ਬਹੁਤ ਲੋਕਾਂ ਦੇ ਦੇਖੇ ਹੋਣੇ, ਉਹ ਨਾ ਮਤਲਬ ਵੀ ਬਸ ਗੱਪਾਂ ਮਾਰੀ ਜਾਂਦੇ ਨੇ ਹਨਾ, ਗੱਲਾਂ ਦਾ ਕੜਾਈ ਬਣਾਈ ਜਾਂਦੇ ਨੇ। ਬਟ ਜਿਹੜਾ ਮੇਰਾ podcast ਹੋਏਗਾ, ਇਹ podcast ਮੈਂ ਕੁਝ ਹਟ ਕੇ ਕੁਝ ਹਟ ਕੇ ਚੀਜ਼ ਸੋਚੀ ਹੈ ਵੀ ਯਾਰ ਮੈਂ ਉਹ ਚੀਜ਼ ਲੋਕਾਂ ਤੱਕ ਮੈਂ ਲੈ ਕੇ ਆਉਣਾ ਚਾਹੁੰਦਾ ਵੀ ਜਿਹੜੀ ਵੀ ਲੋਕਾਂ ਤੱਕ ਉਹ ਚੀਜ਼ ਨਹੀਂ ਪਹੁੰਚਦੀ ਹੈਗੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬਿਹਾਈਂਡ ਦਾ ਸੀਨ, ਵੀ ਫਿਲਮ ਦੇ ਪਿੱਛੇ ਕੀ ਹੁੰਦਾ ਵਾ, ਉਹ ਚੀਜ਼ ਮੈਂ ਦਿਖਾਉਣਾ ਚਾਹੁੰਦਾ ਵੀ ਜਿਹੜੀ ਹਰੇਕ ਇਨਸਾਨ ਦੀ ਜ਼ਿੰਦਗੀ ਦੀ ਜਿਹੜੀ ਸਕਸੈਸ ਦੀ ਸਟੋਰੀ ਆ ਜਾਂ ਲਾਈਫ ਆ, ਉਹਦੀ ਜ਼ਿੰਦਗੀ ਆ ਜਿਹੜੀ ਕੀ ਚੱਲਦੀ ਪਈ ਆ, ਉਹਦਾ ਡਿਪਰੈਸ਼ਨ ਦੇ ਵਿੱਚ ਜਾਣ ਦਾ ਕੀ ਕਰਨਾ ਜਾਂ ਕੀ ਨਹੀਂ ਹੈਗਾ, ਉਹ ਚੀਜ਼ ਨੂੰ ਮੈਂ ਮਤਲਬ ਲੋਕਾਂ ਤੱਕ ਲੈ ਕੇ ਆਉਣਾ ਚਾਹੁੰਦਾ ਵਾਂ। ਸੋ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਵਿੱਚ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮੈਂ ਬਹੁਤ ਜਲਦੀ ਉਹ ਜਿਹੜਾ ਰੀਅਲ ਲਾਈਫ ਟਾਕ podcast ਆ ਮੈਂ ਸ਼ੁਰੂ ਕਰਨ ਜਾ ਰਿਹਾ ਜੀ, ਤੇ ਪਲੀਜ਼ ਮੈਨੂੰ ਤੁਹਾਡੇ ਸਾਰਿਆਂ ਦੇ ਪਿਆਰ ਦੀ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣਾ ਪਿਆਰ ਇਸੇ ਤਰ੍ਹਾਂ ਮੈਨੂੰ ਤੁਸੀਂ ਦਿੰਦੇ ਰਹਿਣਾ ਜੀ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।